ਦੋ ਬੱਚਿਆਂ ਦੀਆਂ ਲਾਸ਼ਾਂ ਮਿਲਣ ਕਾਰਨ ਦਹਿਲਿਆ ਪੰਜਾਬ ਬੰਦ ਘਰ ਅੰਦਰੋਂ ਦੋ ਬੱਚਿਆਂ ਦੀਆਂ ਭੇਤ ਭਰੇ ਹਾਲਾਤਾਂ ਵਿੱਚ ਮਿਲੀਆਂ ਲਾਸ਼ਾਂ ਮਾਪੇ ਫਰਾਰ ਪੁਲਿਸ ਨੇ ਜਾਂਚ ਕੀਤੀ ਸ਼ੁਰੂ ਇਸ ਮੌਕੇ ਤੇ ਗਵਾਂਢੀਆਂ ਦਾ ਅਤੇ ਪੰਜਾਬ ਪੁਲਿਸ ਦਾ ਕੀ ਹੈ ਕਹਿਣਾ ਤੁਸੀਂ ਮੀਂ ਸੁਣੋ ਅਤੇ ਦੇਖੋਏ ਪੂਰੀ ਖਬਰ विशेष रिपोर्ट हरपाल सिंह हाँ जी तुम्हारा ਤਿਛ ਦੱਦਿਓ ਜੀ ਕੀ ਘਟਨਾ ਵਾਪਰੀ ਹੈ ਤੇ ਕੀ ਕਾਰਵਾਈ ਕਰਨੀ ਹੈ ਕਿ ਕਲੰਗੌਰ ਵਿੱਚ ਅੱਜ ਸਨ ਇਨਫੋਰਮੇਸ਼ਨ ਦੇ ਅਸੀ ਵੀ ਦੋ ਬੱਚੇ ਇੱਕ ਦੀ ਉਮਰ 1.5 ਸਾਲ ਹੈ ਇੱਕ ਦੀ 6 ਸਾਲ ਲੜਕੀ ਹੈ ਤੇ ਉਹਨਾਂ ਦੀ ਦੋਨਾਂ ਦੀ ਡੈੱਡ ਬੋਡੀਆਂ ਪਈਆਂ ਅਸੀਂ ਵੇਖਿਆ ਜੀ ਆ ਕੇ ਬਾਹਰਲਾ ਦਰਵਾਜ਼ਾ ਬੰਦ ਸੀ ਲੱਗੇ ਹੋ ਕਿਸੇ ਦੇ ਘਰੋਂ ਜਾ ਕੇ ਚੈੱਕ ਕੀਤਾ ਤੇ ਅੰਦਰ ਦੋਨੇ ਬੱਚਿਆਂ ਦੀ ਡੈੱਡ ਬੋਡੀਆਂ ਪਈਆਂ ਸੀ ਤੇ ਜਿਹੜੇ ਪਹਿਲੀ ਸਟੇਜ ਤੇ ਲੱਗਦਾ ਵੀ ਉਹਨਾਂ ਦੇ ਫਾਦਰ ਨੇ ਸ਼ਾਇਦ ਉਹਨਾਂ ਨੂੰ ਕੁਝ ਦੇ ਕੇ ਤੇ ਆਪ ਇੱਥੋਂ ਚੱਲ ਗਿਆ ਜੀ ਤੇ ਉਹਨਾਂ ਦੀ ਮਾਤਾ ਮਾਤਾ ਉਹਨਾਂ ਦੀ ਕੁਝ ਹਣਗਵਾਂ ਤੋਂ ਪਤਾ ਲੱਗਾ ਵੀ 2-4 ਦਿਨ ਪਹਿਲਾਂ ਹੀ ਉਹ ਕਿਸੇ ਹੋਰ ਬੰਦੇ ਨਾਲ ਚਲ ਗਈ ਕਲੀਅਰ ਨਹੀਂ ਹੈਗਾ ਵੈਸੇ ਸਾਨੂੰ ਪਰ ਇਸ ਤੋਂ ਇਹ ਪਤਾ ਲੱਗਾ ਸਾਨੂੰ ਕਿ ਪਹਿਲਾਂ 2-4 ਦਿਨ ਚਲ ਗਈ ਲੱਗਦਾ ਕੋਈ ਘਰੇਲੂ ਕਲੇਸ਼ ਕਰਕੇ ਸ਼ਾਇਦ ਹੋ ਸਕਦਾ ਜੀ ਜੇ ਪਹਿਲੀ ਸਟੇਜ ਆ ਬਾਕੀ ਇਨਵੈਸਟੀਗੇਸ਼ਨ ਕਰਕੇ ਤੁਹਾਨੂੰ ਸਾਰਾ ਦੱਸਾਂਗੇ ਤੇ ਬੱਚੇ ਦੋਨੋਂ ਇੱਕ ਲੜਕਾ ਲੜਕੀ ਹਾਂਜੀ ਵੱਡੀ ਲੜਕੀ ਆ 6.5 ਸਾਲ ਦੀ ਛੋਟਾ ਲੜਕਾ ਜੀ 4.5 ਸਾਲ ਦਾ ਕੀ ਕਾਰਵਾਈ ਹਾਂ ਮਕਦਮਾ ਦਰਜ ਕਰਨ ਲੱਗੇ ਜੀ ਪੋਸਟਮਾਰਟਮ ਕਰਾਂਗੇ ਉਸ ਤੋਂ ਬਾਅਦ ਪਤਾ ਲੱਗੇਗਾ ਕਿ ਉਹਨਾਂ ਦੀ ਡੈਥ ਜਿਹੜੀ ਆ ਬਾਹਰ ਕੋਈ ਨਿਸ਼ਾਨ ਹੈ ਨਹੀਂ ਇਹ ਫਿਰ ਕਉਦਾ ਕਾਰਨ ਪਤਾ ਲੱਗਾ ਉਸ ਤੋਂ ਬਾਅਦ ਅੱਗੇ ਤਸ਼ਕਰਾ ਅਜੀਬ ਅਜੀਬ ਇਹ ਨਾਮ ਕੀ ਆਪਣਾ ਅਜਮੇਰ ਸਿੰਘ ਆ ਜੀ ਅਜਮੇਰ ਸਿੰਘ ਜੀ ਕੀ ਘਟਨਾ ਵਾਪਰੀ ਇੱਥੇ ਘਟਨਾ ਸਾਰੇ ਇਹਨਾਂ ਦੇ ਆਪੋ ਜੀ ਕੋਈ ਘਰ ਦਾ ਹੀ ਕੋਈ ਕਲੇਸ਼ ਸੀ ਤੇ ਇਸ ਕਰਕੇ ਇਹਨਾਂ ਦੇ ਦੋ ਤਿੰਨ ਦਿਨ ਤੋਂ ਪਹਿਲਾਂ ਲੇਡੀ ਜੋ ਛੜੀ ਕੇ ਚੜ ਗਈ ਸੀ ਤੇ ਉਸ ਤੋਂ ਬਾਅਦ ਕੋਈ ਗੱਲਬਾਤ ਨਹੀਂ ਆਪੋ ਜੇ ਬੇਟੇ ਜਿਹੜੇ ਬੱਚੇ ਜਿਹੜੇ ਆਪਣੇ ਪਿਤਾ ਜੀ ਨਾਲ ਰਹਿ ਰਹੇ ਸੀ ਤੇ ਕੱਲ ਸਰ ਪਤਾ ਨਹੀਂ ਇਹਨਾਂ ਦਾ ਸਵੇਰੇ ਕੀ ਘਟਨਾ ਵਾਪਰੀ ਹੈ ਕੀ ਨਹੀਂ ਸਵੇਰੇ ਜਦੋਂ ਅਸੀਂ ਉੱਠੇ ਆਂ ਤੇ ਬਾਹਰ ਤਾਲਾ ਲੱਗਾ ਹੋਇਆ ਸੀ ਸਾਨੂੰ ਨਹੀਂ ਪਤਾ ਅਸੀਂ ਮੇਲੇ ਅਸੀਂ ਬਾਜ਼ ਮੇਲਾ ਲੱਗਾ ਤੇ ਅਸੀਂ ਮੇਲੇ ਚਲ ਗਏ ਉਸ ਤੋਂ ਬਾਅਦ ਜੋ ਜਿੱਥੇ ਕੰਮ ਕਰਦਾ ਸੀ ਉਹ ਆਏ ਨੇ ਭਾਈ ਸਾਹਿਬ ਉਹਨਾਂ ਨੇ ਵੇਖਿਆ ਤੇ ਉਹਨਾਂ ਨੇ ਜਦੋਂ ਦੇਖਿਆ ਅੰਦਰ ਉਹਨਾਂ ਨੂੰ ਪਤਾ ਲੱਗਾ ਤੇ ਫੇਰ ਮਹੱਲੇ 'ਚ ਪਤਾ ਲੱਗਾ ਵੀ ਇਹ ਘਟਨਾ ਵਾਪਰੀ ਹੈ ਕਿੰਨੀ ਘੋਰ ਸੀ ਬੱਚਿਆਂ ਦੀ ਇੱਕ ਦੀ ਕੋਈ 6 ਸਾਲ ਆ ਬੇਟੀ ਜਿਹੜੀ ਉਹ 6 ਸਾਲ ਦੀ ਤੇ ਬੇਟਾ ਜਿਹੜਾ ਹੈ ਉਹ 4 ਸਾਲ ਦਾ ਸੀ ਹਾਂਜੀ ਇਹ ਬਹੁਤ ਮੰਦਭਾਗੀ ਘਟਨਾ ਵਾ ਤੇ ਬਾਕੀ ਪੁਲਿਸ ਨੇ ਜੋ ਆਪਣੀ ਕਾਰਵਾਈ ਆ ਉਹ ਕੀਤੀ ਆ ਜੋ ਵੀ ਹੋਣਾ ਪੋਸਟ ਮਾਰਡਮ ਲਈ ਭੇਜ ਗਿਆ ਨੇ ਲਸ਼ਾਂ ਤੋਂ ਉਹਨਾਂ ਨੂੰ ਜੋ ਵੀ ਉਹਨਾਂ ਕਾਰਵਾਈ ਹੋਏਗੀ ਉਹ ਅੱਗੇ ਦੀ ਉਹਨਾਂ ਨੇ ਕਰਨਗੇ ਕੀ ਪਿਤਾ ਦਾ ਨਾਮ ਜਾਂ ਮਾਤਾ ਦਾ ਨਾਮ ਕੋਈ ਪਤਾ ਹੋ ਜਾਗਾ ਪਿਤਾ ਦਾ ਨਾਮ ਅਰਪਾਲ ਸਿੰਘ ਹੀ ਉਤਰਾਂ ਨੂੰ ਪਹਲਾ ਪਹਲਾ ਕਹਿੰਦੇ ਸੀ ਮਾਤਾ ਦਾ ਨਾਮ ਨਹੀਂ ਜੀ ਪਤਾ ਜੀ ਕੰਮ ਕੀ ਕਰਦੇ ਸੀ ਦਰਜੀ ਦਾ ਕੰਮ ਕਰਦੇ ਸੀ ਹਾਂ ਜੀ